डी एस पी साहब, आप तो मीडिया को अंदर क्यों नहीं अलाउ कर रहे हैं? अगर बाइक का
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
शीशे जो लगे हैं वो शीशे टूट गए हैं, वो कैसे?
ਯਾਰ, ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।
शीशे टूटे।
ਤੁਹਾਡੇ ਕਹਿਣ ਮੁਤਾਬਕ ਥੋੜਾ, ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ, ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ।
ਤਾਂ ਪੰਜਾਬ 'ਚ ਇੱਕ ਵਾਰ ਫਿਰ ਤੋਂ ਵੱਡਾ ਧਮਾਕਾ ਹੋਇਆ ਹੈ, ਜਿਸ ਕਾਰਨ ਇਲਾਕੇ ਦੇ ਲੋਕਾਂ ਵਿੱਚ ਦਹਿਸ਼ਤ ਫੈਲ ਗਈ ਹੈ। ਜੀ ਹਾਂ, ਪੁਲਿਸ ਥਾਣੇ ਦੇ ਬਾਹਰ ਇਹ ਧਮਾਕਾ ਹੋਣ ਦੀ ਖਬਰ ਮਿਲੀ ਹੈ। ਸੂਤਰਾਂ ਅਨੁਸਾਰ ਇਸ ਧਮਾਕੇ ਦੀ ਆਵਾਜ਼ ਨੂੰ ਕਈ ਕਿਲੋਮੀਟਰ ਦੂਰ ਤੱਕ ਸੁਣਿਆ ਗਿਆ, ਪਰ ਦੂਜੇ ਪਾਸੇ ਪੁਲਿਸ ਕਿਸੇ ਵੀ ਧਮਾਕੇ ਤੋਂ ਇਨਕਾਰ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਬਾਈਕ ਦਾ ਟਾਇਰ ਫਟਣ ਕਾਰਨ ਇਹ ਧਮਾਕਾ ਹੋਇਆ, ਪਰ ਦੂਜੇ ਪਾਸੇ ਪੁਲਿਸ ਇਹ ਵੀ ਕਹਿੰਦੀ ਸੁਣਾਈ ਦਿੱਤੀ ਕਿ ਕਿ ਗੈਸ ਦੀ ਸਮੈਲ ਬੜੀ ਤੇਜ਼ੀ ਨਾਲ ਆ ਰਹੀ ਸੀ। ਹਾਲਾਂਕਿ ਇਸ ਪੂਰੇ ਘਟਨਾਕ੍ਰਮ ਦੌਰਾਨ ਥਾਣੇ ਦੇ ਸ਼ੀਸ਼ੇ ਵੀ ਟੁੱਟੇ ਹੋਏ ਨਜ਼ਰ ਆਏ। ਦੂਜੇ ਪਾਸੇ ਇੱਕ ਲੋਕਲ ਪੱਤਰਕਾਰ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਸੀ ਕਿ ਉਹ ਸਭ ਤੋਂ ਪਹਿਲਾਂ ਧਮਾਕੇ ਦੀ ਆਵਾਜ਼ ਸੁਣਨ ਤੋਂ ਬਾਅਦ ਥਾਣੇ ਵਿੱਚ ਪਹੁੰਚਿਆ ਅਤੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਨੇ ਉਸ ਦਾ ਮੋਬਾਈਲ ਖੋਹ ਲਿਆ ਅਤੇ ਉਸ ਵੱਲੋਂ ਜੋ ਵੀਡੀਓ ਬਣਾਈ ਗਈ ਸੀ ਉਸ ਨੂੰ ਡਿਲੀਟ ਕਰ ਦਿੱਤਾ ਗਿਆ।
ਲਗਾ ਦਿੱਤਾ ਗਿਆ। ਪੁਲਿਸ
ਥਾਣੇ ਨੂੰ ਤਾਲਾ ਲਗਾ ਦਿੱਤਾ ਗਿਆ। ਜੇ ਕਿਸੇ ਨੇ ਕੋਈ ਕੰਪਲੇਂਟ ਕਰਨੀ ਹੋਵੇ ਤਾਂ ਤਾਲਾ ਪਹਿਲਾਂ
ਅੱਜ ਲੋੜ ਤੋਂ ਵੱਧ ਚੌਕਸੀ ਜਿਹੜੀ ਹੈ ਉਹ।
ਜੀ ਹਾਂ, ਅੰਮ੍ਰਿਤਸਰ ਦੇ ਮਜੀਠਾ ਪੁਲਿਸ ਸਟੇਸ਼ਨ ਦੇ ਬਾਹਰ ਇਹ ਧਮਾਕਾ ਹੋਣ ਦੀ ਖਬਰ ਮਿਲੀ ਹੈ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਸੂਤਰਾਂ ਮੁਤਾਬਕ ਇਸ ਧਮਾਕੇ ਦੀ ਆਵਾਜ਼ ਨੂੰ ਪੂਰੇ ਮਜੀਠਾ ਨਗਰ ਵਿੱਚ ਸੁਣਿਆ ਗਿਆ ਹੈ। ਧਮਾਕੇ ਤੋਂ ਬਾਅਦ ਪੁਲਿਸ ਨੇ ਥਾਣੇ ਦੇ ਗੇਟ ਬੰਦ ਕਰ ਦਿੱਤੇ, ਕਿਉਂਕਿ ਲੋਕ ਥਾਣੇ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ। ਇਸ ਦੇ ਨਾਲ ਹੀ ਵੱਡੀ ਗਿਣਤੀ ਵਿੱਚ ਪੁਲਿਸ ਬਲ ਨੂੰ ਵੀ ਥਾਣੇ ਦੇ ਆਲੇ ਦੁਆਲੇ ਤਾਇਨਾਤ ਕਰ ਦਿੱਤਾ ਗਿਆ। ਉੱਥੇ ਹੀ ਜਦੋਂ ਮੀਡੀਆ ਇਸ ਪੂਰੀ ਖਬਰ ਦੀ ਕਵਰੇਜ ਕਰਨ ਪਹੁੰਚਿਆ ਤਾਂ ਇੱਕ ਲੋਕਲ ਪੱਤਰਕਾਰ ਮੁਤਾਬਕ ਪੁਲਿਸ ਨੇ ਨਾ ਤਾਂ ਉਸ ਨੂੰ ਇਸ ਪੂਰੇ ਘਟਨਾਕ੍ਰਮ ਦੀ ਕੋਈ ਜਾਣਕਾਰੀ ਦਿੱਤੀ, ਉੱਥੇ ਹੀ ਉਸ ਦਾ ਮੋਬਾਈਲ ਖੋਹ ਲਿਆ ਤੇ ਉਸ ਵੱਲੋਂ ਜੋ ਵੀਡੀਓ ਰਿਕਾਰਡਿੰਗ ਕੀਤੀ ਗਈ ਸੀ ਉਸ ਨੂੰ ਵੀ ਡਿਲੀਟ ਕਰ ਦਿੱਤਾ ਗਿਆ। ਲੋਕਲ ਪੱਤਰਕਾਰ ਮੁਤਾਬਕ ਉਸ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਥਾਣੇ ਦਾ ਗੇਟ ਬੰਦ ਨਹੀਂ ਸੀ ਦੇਖਿਆ, ਪਰ ਇਸ ਘਟਨਾ ਤੋਂ ਬਾਅਦ ਤੁਰੰਤ ਗੇਟ ਨੂੰ ਇੱਕ ਵੱਡੀ ਸੰਗਲ ਦੇ ਨਾਲ ਬੰਦ ਕਰ ਦਿੱਤਾ ਗਿਆ ਅਤੇ ਕਿਸੇ ਨੂੰ ਵੀ ਥਾਣੇ ਦੇ ਅੰਦਰ ਆਉਣ ਦੀ ਇਜਾਜ਼ਤ ਤੱਕ ਨਹੀਂ ਦਿੱਤੀ ਗਈ।
ਸਰ, ਜਦੋਂ ਧਮਾਕੇ ਦੀ ਆਵਾਜ਼ ਆਈ ਆ ਤੇ ਮਹਿਸੂਸ ਹੋਇਆ ਕਿ ਮਜੀਠੇ ਦੇ ਵਿੱਚ ਕੁਝ ਇਹੋ ਜਿਹਾ ਵਾਪਰਿਆ ਆ ਜੋ ਕਿ ਨਹੀਂ ਹੋਣਾ ਚਾਹੀਦਾ ਹੈਗਾ। ਹਾਂਜੀ, ਮੈਂ ਇੱਥੋਂ ਤਕਰੀਬਨ ਅੱਧਾ ਕੁ ਕਿਲੋਮੀਟਰ, ਪੌਣਾ ਕਿਲੋਮੀਟਰ ਘਰ ਆ ਮੇਰਾ, ਤੇ ਮੈਂ ਉਦੋਂ ਬਾਹਰ ਨਿਕਲ ਕੇ ਆਇਆ ਤੇ ਮਜੀਠੇ ਥਾਣੇ ਦੇ ਵਿੱਚ ਆ ਕੇ ਜਦੋਂ ਪਤਾ ਕੀਤਾ, ਜਾਣਕਾਰੀ ਲੈਣੀ ਚਾਹੀਏ, ਤੇ ਉਹਨਾਂ ਨੇ ਮੇਰਾ ਫੋਨ ਵੀ ਖੋਹ ਲਿਆ ਤੇ ਜਾਂ ਮ- ਪੁਲਿਸ ਮੁਲਾਜ਼ਮ ਨੇ, ਤੇ ਉਹਦੇ ਵਿੱਚ ਇਹਨਾਂ ਦੇ ਕੰਟਰੋਵਰਸੀਅਲ ਬਿਆਨ ਸੀਗੇ। ਕਦੀ ਉਹ ਕਹਿ ਰਹੇ ਕਿ ਸਿਲੰਡਰ ਬਲਾਸਟ ਹੋਇਆ, ਕਦੀ ਕਹਿ ਰਹੇ ਟਾਇਰ ਬਲਾਸਟ ਹੋਇਆ, ਤੇ ਮੈਂ ਆਲਮੋਸਟ ਉਹਦੀ ਰਿਕਾਰਡਿੰਗ ਵੀ ਕੀਤੀ ਸੀਗੀ ਤੇ ਉਹਨਾਂ ਦੇ ਮੁਲਾਜ਼ਮ ਵੱਲੋਂ ਮੇਰਾ ਫੋਨ ਖੋਹ ਕੇ ਤੇ ਉਹ ਵੀਡੀਓ ਵੀ ਡਿਲੀਟ ਕਰ ਦਿੱਤੀ ਗਈ ਹੈ।
ਨਹੀਂ, ਅੰਦਰ ਤੇ ਜਾਣ ਦਾ ਤੇ ਕਿਸੇ ਨੂੰ ਅਜੇ ਤੱਕ ਕੀਤਾ। ਮੈਂ ਮੇਨ ਗੇਟ ਤੱਕ ਸੀਗਾ ਜੀ।
ਕੀ ਲੱਗਦਾ ਸੀਗਾ ਕਿ ਮੋਟਰਸਾਈਕਲ ਦੇ ਟਾਇਰ ਦਾ ਬਲਾਸਟ ਦੀ ਆਵਾਜ਼ ਹੋ ਸਕਦੀ ਹੈ?
ਸਰ, ਇਹ ਤੇ ਦੇਖੋ, ਮੋਟਰਸਾਈਕਲ ਦੀ ਬਲਾਸਟ ਤੇ ਇੰਨੀ ਨਹੀਂ ਹੋ ਸਕਦੀ। ਹਾਂ, ਟਰੱਕ ਦਾ ਕਹਿ ਸਕਦੇ, ਅਸੀਂ ਮੰਨ ਵੀ ਸਕਦੇ ਹੈਗੇ ਕਿ ਟਰੱਕ ਦਾ ਬਲਾਸਟ ਇੰਨੀ ਦੂਰ ਤੱਕ ਜਾ ਸਕਦਾ ਹੈ। ਐਜ਼ ਏ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਇੰਨੀ ਵੀ ਤਾਂ ਸਮਝ ਹੈਗੀ ਆ।
ਐਜ ਏ ਪੱਤਰਕਾਰ ਉਹਨਾਂ ਤੇ ਕੀ ਮਹਿਸੂਸ ਕਰ ਰਹੇ ਜੀ ਇਸ ਵੇਲੇ ਕਿ ਕੀ ਛੁਪਾਇਆ ਜਾ ਰਿਹਾ ਕੋਈ ਚੀਜ਼ ਕਿ ਜਾਂ ਕੁਝ ਹੈ ਕੁਝ ਐਸਾ?
ਸਰ, ਇਹ ਤੁਹਾਨੂੰ ਵੀ ਪਤਾ ਆ, ਇਹ ਤੁਹਾਨੂੰ ਵੀ ਪਤਾ ਆ, ਸਾਰਿਆਂ ਨੂੰ ਪਤਾ ਆ ਕਿ ਅਗਰ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਤਾਂ ਸਿਕਿਉਰਿਟੀ ਦਾ ਹਵਾਲਾ ਦੇ ਕੇ ਖਾਸ ਕਰਕੇ ਪੱਤਰਕਾਰਾਂ ਨੂੰ ਅੰਦਰ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ ਸੀਗਾ।
ਗੇਟ ਪਹਿਲਾਂ ਬੰਦ ਹੁੰਦੇ ਸੀ?
ਸਰ, ਅਸੀਂ ਮਜੀਠੇ ਦੇ ਰਹਿਣ ਵਾਲੇ, ਰਾਤ ਬਾਰਾਂ ਵਜੇ ਵੀ ਆਏ ਹਾਂ ਤਾਂ ਸਾਡਾ ਗੇਟ ਅਸੀਂ ਕਦੀ ਨਹੀਂ ਬੰਦ ਵੇਖਿਆ। ਇਹ ਤੇ ਵੇਖੋ, ਮੌਕੇ ਤੇ ਜਾ ਕੇ ਪਤਾ ਲੱਗੇਗਾ, ਜੋ ਕਿ ਹੁਣ ਇਸ ਟਾਈਮ ਬੰਦ ਕੀਤਾ ਗਿਆ।
ਜਿਵੇਂ ਜਿਵੇਂ ਬੋਲਿਆ ਜਾ
ਉੱਥੇ ਹੀ ਜਦੋਂ ਇਸ ਸੰਬੰਧੀ ਐਸਐਸਪੀ ਦਿਹਾਤੀ ਚਰਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕਿਸੇ ਵੀ ਪੱਤਰਕਾਰ ਦਾ ਮੋਬਾਈਲ ਖੋਹਣ, ਵੀਡੀਓ ਡਿਲੀਟ ਕਰਨ ਜਾਂ ਫਿਰ ਧਮਾਕੇ ਵਰਗੇ ਕਿਸੇ ਮਾਮਲੇ ਤੋਂ ਸਾਫ਼ ਮੁੱਕਰਦੇ ਨਜ਼ਰ ਆਏ। ਚਰਨਜੀਤ ਸਿੰਘ ਮੁਤਾਬਕ ਥਾਣੇ ਵਿੱਚ ਖੜੀ ਕਾਰ 'ਚ ਇਹ ਧਮਾਕਾ ਹੋਇਆ ਏ, ਕਾਰ ਦਾ ਟਾਇਰ ਫਟਣ ਕਾਰਨ ਇਹ ਬਲਾਸਟ ਹੋਇਆ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ।
ਟਾਇਰ ਦਾ ਪਟਾਕਾ ਪਿਆ ਸੀ, ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ, ਆਪਣਾ ਨਿਊਜ਼ ਚਲਾਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੇਕਿਨ ਸਰ, ਕੁਝ ਮੀਡੀਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ, ਕਹਿੰਦੇ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ, ਕੀ ਕਾਰਨ ਰਿਹਾ?
ਕਿਸੇ ਕਿਸੇ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆ ਗਿਆ, ਕਿਸੇ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹੀ ਕੋਈ ਗੱਲ ਹੋਈ। ਦੋ ਵਾਰਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹੜਾ ਮੋਟਰਸਾਈਕਲ ਦੀ ਟਾਇਰ ਕਿੱਥੇ ਆ, ਮੋਟਰਸਾਈਕਲ ਕਿੱਥੇ ਆ?
ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ, ਜਿਵੇਂ ਅੱਜ ਕੱਲ੍ਹ ਮੁਲਾਜ਼ਮਾਂ ਨੇ ਪੰਪ ਰੱਖੇ, ਉਹ ਟਾਇਰ ਫਟ ਗਿਆ, ਉਹ ਟਾਇਰ ਆਪਣਾ ਮੋਟਰਸਾਈਕਲ ਲੈ ਗਿਆ।
ਸਰ, ਹੁਣੇ ਵੀ ਅਸੀਂ ਮੌਜੂਦ ਸੀਗੇ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀਗੀ, ਸਿਲੰਡਰ ਦੀ ਗੈਸ ਦੀ ਬੜੀ ਸਮੈਲ ਹੈ, ਕੀ ਕਾਰਨ ਕੀ ਸੀਗਾ?
ਸਿਲੰਡਰ ਤਾਂ ਅੱਜ ਕੱਲ੍ਹ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲਾ ਛੱਡ ਜਾਂਦਾ ਤੇ ਕਿਸੇ ਸਿਲੰਡਰ ਦੀ ਉਹ ਸਮੈਲ, ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆ ਨੂੰ ਅੰਦਰ।
ਮੁਲਾਜ਼ਮ ਦਾ ਪਤਾ ਲੱਗਾ ਕੌਣ ਹੈ?
ਮੁਲਾਜ਼ਮ ਹੈ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਪ- ਆਪਣਾ ਕਿੰਨੇ ਹਵਾ ਭਰੀ, ਕਿਉਂ ਪੰਪ ਲਿਆਂਦਾ, ਕਿਉਂ ਆਪਣਾ ਥਾਣੇ ਚ ਅੰਦਰ ਹਵਾ ਭਰੀ।
बाइक कहाँ छुपा दी गई? बाइक क्यों नहीं दिख रही है अभी आस?
ਬਾਈਕ ਆਪਣਾ ਕਿਉਂ ਨਹੀਂ, ਬਾਈਕ ਦਾ ਕੀ ਹੈ, ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ।
कितनी देर मिलेगी अभी? जहाँ पे जितने आई विटनेस, एक सेकंड, एक सेकंड, डिसिप्लिन प्लीज। ये जहाँ पे जितने आई विटनेस हैं, जो पड़ोसी हैं, वो बता रहे हैं कि तकरीबन अ, दो किलोमीटर तक जो है वो आवाज़ सुनाई दी है, तो इतनी तेज तो टायर के पास में आवाज़ नहीं होती है।
ਵੇਖੋ ਵੇਖੋ ਤੁਸੀਂ ਮੀਡੀਆ ਕਹਿ ਰਿਹਾ ਆਵਾਜ਼ ਆਪਣਾ ਏਡੀ ਦੂਰ ਤਾਂ ਇਹ ਇੱਥੇ ਕਿਸੇ ਵੀ ਆਂਢ ਗੁਆਂਢ ਸ਼ਹਿਰ ਦੇ ਵਿੱਚ ਕੋਈ ਨਹੀਂ ਕਹਿ ਰਿਹਾ। ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗਲਤ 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 ਗੱਲ।
बाइक बाइक कहाँ गायब हो गई? वो जो बाइक थी वो कहाँ गायब? एसपी साहब, एसपी साहब, ये बताइए कि बाइक कहाँ गायब हो गई?
है?
वो अगर बाइक में ब्लास्ट
ਉਹ ਯਾਰ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਬਾਈਕ ਕਿੱਥੇ ਗਵਾ ਨਹੀਂ, ਬਾਈਕ ਜਿਹਦੀ ਬਾਈਕ ਬਾਈਕ ਲੈ ਗਿਆ ਹੈ ਕਿਵੇਂ?
Why are not allowing to
ਜੇ ਥਾ- ਥਾਣਾ ਸਾਡਾ ਸਿਕਿਉਰਿਟੀ ਪਰਪਸ, ਮੈਂ ਤੁਹਾਨੂੰ ਗੇਟ ਤੇ ਉੱਥੇ ਖੜ ਕੇ ਨਿਊਜ਼ ਦਿੱਤੀ, ਕੋਈ ਗੱਲ ਥੋੜਾ ਹੈਗੀ। ਗੇ- ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ, ਸਾਡਾ ਸਿਕਿਉਰਿਟੀ ਆ।
डीएसपी साहब, आप तो मीडिया को अंदर क्यों नहीं अलाउ कर रहे हैं अगर बाइक का blast है?
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
तो बाइक तो दिखा दें आप।
ਕੋਈ ਇਸ ਤਰ੍ਹਾਂ ਦੀ ਗੱਲ ਨਹੀਂ।
वो जो अच्छा, खिड़की के शीशे जो लगे हैं वो शीशे टूट गए हैं, वो कैसे टूटे?
ਯਾਰ, ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।
शीशे टूटे?
ਤੁਹਾਡੇ ਕਹਿਣ ਮੁਤਾਬਕ ਥੋੜਾ, ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ, ਜਦੋਂ ਕਹਿ ਰਿਹਾ ਤੁਹਾਨੂੰ ਨਹੀਂ ਟੁੱਟੇ ਬਸ।
ਅੰਦਰ ਜਾਣ ਦੋ ਨਾ, ਅੰਦਰ ਜਾਣ ਦੋ।
ਸਰ, ਮੌਕਾ।
ਅੰਦਰ ਜਾਣ ਦੋਗੇ? ਮੌਕਾ ਦਿਖਾ ਦਿਓ।
ਤਾਂ ਦੱਸ ਦਈਏ ਕਿ ਅਜਨਾਲਾ ਥਾਣੇ ਦੇ ਬਾਹਰ ਆਈਈਡੀ ਅਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਗੁਰਬਖਸ਼ ਨਗਰ ਪੁਲਿਸ ਚੌਂਕੀ ਅੰਦਰ ਧਮਾਕੇ ਤੋਂ ਬਾਅਦ ਇਹ ਲਗਾਤਾਰ ਤੀਜੀ ਘਟਨਾ ਹੈ ਜਦੋਂ ਥਾਣੇ ਦੇ ਅੰਦਰ ਇਸ ਤਰੀਕੇ ਦੇ ਨਾਲ ਧਮਾਕਾ ਹੋਇਆ ਹੋਵੇ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਤੋਂ ਮੁੱਕਰਦੀ ਨਜ਼ਰ ਆ ਰਹੀ ਹੈ, ਜਦਕਿ ਲੋਕਲ ਲੋਕਾਂ ਨੇ ਇਸ ਨੂੰ ਇੱਕ ਵੱਡੀ ਘਟਨਾ ਦੱਸਿਆ ਹੈ। ਉੱਥੇ ਹੀ ਪੱਤਰਕਾਰ ਵੱਲੋਂ ਵੀ ਆਪਣਾ ਮੋਬਾਈਲ ਖੋਹਣ, ਵੀਡੀਓ ਡਿਲੀਟ ਕਰਨ ਅਤੇ ਥਾਣੇ ਦੇ ਸ਼ੀਸ਼ੇ ਆਦਿ ਟੁੱਟਣ ਤੱਕ ਦੇ ਇਲਜ਼ਾਮ ਲਗਾਏ ਗਏ ਨੇ। ਫਿਲਹਾਲ ਇਸ ਪੂਰੇ ਮਾਮਲੇ ਦੀ ਕੀ ਸੱਚਾਈ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਘਟਨਾ ਨੇ ਦੇਰ ਰਾਤ ਇਲਾਕੇ ਦੇ ਲੋਕਾਂ ਨੂੰ ਸਹਿਮ ਚ ਪਾ ਦਿੱਤਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.